ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਨਿਊਜ਼ ਐਂਟਰਟੇਨਮੈਂਟ ਚੈਨਲ। ਦੇਸ਼ ਦੇ ਵਿੱਚ ਕਈ ਬਦਲੇ ਹੋਏ ਨਿਯਮ 1 ਜੁਲਾਈ ਤੋਂ ਹੁਣ ਲਾਗੂ ਹੋਣ ਜਾ ਰਹੇ ਨੇ। ਅਜਿਹੇ 'ਚ ਇਸ ਦਾ ਸਿੱਧਾ ਅਸਰ ਆਮ ਆਦਮੀ ਦੀ ਜੇਬ ਤੇ ਪੈਣ ਵਾਲਾ ਹੈ। ਸੋ ਇਸ ਵੀਡੀਓ ਨੂੰ ਐਂਡ ਤੱਕ ਵੇਖਿਓ ਤਾਂ ਕਿ ਸਾਰੀਆਂ ਗੱਲਾਂ ਤੁਸੀਂ ਜਾਣ ਸਕੋ। ਸਭ ਤੋਂ ਪਹਿਲੀ ਗੱਲ ਕਰੀਏ ਤਾਂ ਜੁਲਾਈ ਤੋਂ SIM card ਦੇ ਨਾਲ ਜੁੜੀਆਂ ਨਿਯਮਾਂ 'ਚ ਬਦਲਾਅ ਹੋਣ ਜਾ ਰਿਹਾ ਹੈ। ਇਸ ਤਹਿਤ ਜੇਕਰ SIM card ਚੋਰੀ ਜਾਂ ਖਰਾਬ ਹੋ ਜਾਂਦਾ ਹੈ ਤਾਂ ਗ੍ਰਾਹਕ ਨੂੰ ਹੁਣ ਨਵੇਂ SIM ਲਈ ਕੁਝ ਸਮਾਂ ਉਡੀਕ ਕਰਨਾ ਪਵੇਗਾ। ਪਹਿਲਾਂ ਸਟੋਰ ਤੋਂ ਨਵਾਂ SIM card ਮਿਲ ਜਾਂਦਾ ਸੀਗਾ, ਪਰ ਹੁਣ ਇਸ ਦੀ ਲੌਕਿੰਗ ਮਿਆਦ ਨੂੰ ਵਧਾ ਕੇ 7 ਦਿਨ ਕਰ ਦਿੱਤਾ ਗਿਆ ਹੈ। ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਰਿਚਾਰਜ ਮਹਿੰਗੇ ਹੋ ਚੁੱਕੇ ਨੇ। ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਤਿੰਨੋਂ ਕੰਪਨੀਆਂ ਨੇ ਆਪਣੇ ਰਿਚਾਰਜ ਪਲਾਨ ਮਹਿੰਗੇ ਕਰ ਦਿੱਤੇ ਨੇ। ਇਸ ਤੋਂ ਜੀਓ ਅਤੇ ਏਅਰਟੈਲ ਦੇ ਰਿਚਾਰਜ ਪਲਾਨ ਦੀਆਂ ਨਵੀਆਂ ਕੀਮਤਾਂ 3 ਜੁਲਾਈ ਤੋਂ ਲਾਗੂ ਹੋਣਗੀਆਂ ਅਤੇ ਵੋਡਾਫੋਨ ਆਈਡੀਆ ਦੀਆਂ ਨਵੀਆਂ ਦਰਾਂ 4 ਜੁਲਾਈ ਤੋਂ ਲਾਗੂ ਹੋਣਗੀਆਂ। ਫਿਰ ਗੱਲ ਕਰਦੇ ਹਾਂ ਕ੍ਰੈਡਿਟ ਕਾਰਡ ਬਿੱਲ ਪੇਮੈਂਟਸ ਦੀ। 1 ਜੁਲਾਈ ਤੋਂ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਦੇ ਨਿਯਮ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਕੁਝ ਪਲੇਟਫਾਰਮ ਰਾਹੀਂ ਬਿੱਲ ਭੁਗਤਾਨ ਕਰਨ 'ਚ ਮੁਸ਼ਕਲ ਹੋ ਸਕਦੀ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੇ ਨਵੇਂ ਨਿਯਮਾਂ ਦੇ ਹਿਸਾਬ ਦੇ ਨਾਲ 1 ਜੁਲਾਈ ਤੋਂ ਸਾਰੇ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਭਾਰਤ ਬਿੱਲ ਭੁਗਤਾਨ ਪ੍ਰਣਾਲੀ BBPS ਰਾਹੀਂ ਕੀਤੇ ਜਾਣਗੇ। ਫਿਰ ਗੱਲ ਆਉਂਦੀ ਹੈ ਕਿ ਤਿੰਨ ਨਵੇਂ ਕ੍ਰਿਮੀਨਲ ਲਾਅ ਆ ਚੁੱਕੇ ਨੇ। ਦੇਸ਼ ਵਿੱਚ 1 ਜੁਲਾਈ ਨੂੰ ਦੰਡ ਆਧਾਰਿਤ ਨਿਆਂ ਪ੍ਰਣਾਲੀ ਦੀ ਸਭ ਤੋਂ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਹੁਣ ਪੁਰਾਣੇ ਅਪਰਾਧਿਕ ਕਾਨੂੰਨਾਂ ਦੀ ਜਗ੍ਹਾ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋਣ ਜਾ ਰਹੇ ਨੇ। ਇਹ ਤਿੰਨ ਨਵੇਂ ਕਾਨੂੰਨ ਨੇ ਭਾਰਤੀ ਨਿਆਂ ਸੰਹਿਤਾ 2023, ਭਾਰਤੀ ਸਾਕਸ਼ੀ ਐਕਟ 2023 ਅਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 2023। ਫਿਰ ਗੱਲ ਕਰਦੇ ਹਾਂ Paytm payments bank ਬਾਰੇ। ਸੋ ਹੁਣ Paytm payment bank ਦੇ ਗੈਰ ਸਰਗਰਮ ਵਾਲੇਟ 20 ਜੁਲਾਈ 2024 ਤੋਂ ਬੰਦ ਕਰ ਦਿੱਤੇ ਜਾਣਗੇ। ਇਹ ਉਹ ਵਾਲੇਟ ਨੇ ਜਿਨ੍ਹਾਂ 'ਚ ਪਿਛਲੇ 1 ਸਾਲ ਤੋਂ ਕੋਈ ਵੀ ਪੈਸੇ ਦੀ ਲੈਣ ਦੇਣ ਨਹੀਂ ਹੋਈ ਹੈ। ਆਖਿਰ ਤੇ ਤੁਹਾਨੂੰ ਦੱਸ ਦਈਏ ਕਿ ਬੈਂਕ ਬੰਦ ਰਹਿਣਗੇ। ਜੁਲਾਈ ਦੇ ਵਿੱਚ 13 ਦਿਨ ਬੈਂਕ ਬੰਦ ਰਹਿਣਗੇ। ਇਸ ਵਿੱਚ ਰਵੀਵਾਰ, ਦੂਜੇ ਅਤੇ ਚੌਥੇ ਸ਼ਨੀਵਾਰ ਦੇ ਕਾਰਨ ਬੈਂਕ 6 ਦਿਨ ਬੰਦ ਰਹਿਣਗੇ। ਬਾਕੀ 7 ਦਿਨ ਤਿਉਹਾਰਾਂ ਦੇ ਕਾਰਨ ਬੈਂਕ ਬੰਦ ਰਹਿਣਗੇ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਵਸ ਅਤੇ ਮੁਹਰਮ ਦੇ ਮੌਕੇ ਤੇ ਛੁੱਟੀ ਰਹੇਗੀ। ਸੋ ਇਸ ਵੀਡੀਓ ਨੂੰ ਆਪਣੇ ਦੋਸਤਾਂ, ਆਪਣੇ ਜਾਣਨ ਵਾਲਿਆਂ ਤੱਕ ਜ਼ਰੂਰ ਪਹੁੰਚਾਓ, ਸੋ ਉਹਨਾਂ ਤੱਕ ਵੀ ਇਹ ਸਾਰੀਆਂ ਗੱਲਾਂ ਜ਼ਰੂਰ ਪਹੁੰਚ ਸਕਣ।